ਇਹ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਸ਼੍ਰੀ ਮੈਡਮ ਸ਼੍ਰੀ ਅਮਨੀਤ ਕੌਂਡਲ ਜੀ ਦੇ ਨਿਰਦੇਸ਼ਾ ਤਹਿਤ ਜਿਹੜਾ ਸ਼ਹਿਰ ਚ ਜਿਹੜਾ ਪੀਸੀਆਰ ਵੱਲੋਂ ਜਿਹੜਾ ਹੈਗਾ ਅਲੱਗ-ਅਲੱਗ ਟਾਈਮ ਤੇ ਜਿਹੜਾ ਕ੍ਰਿਟੀਕਲ ਟਾਈਮਸ ਹੈਗੇ ਆ ਉਹਤੇ ਜਿਹੜੇ ਆ ਵਕਫ-ਵਕ ਪੁਆਇੰਟਾਂ ਤੇ ਜਿਹੜਾ ਹੈਗਾ ਨਾਕੇਬੰਦੀ ਕਰਕੇ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਜੋ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੋਣ ਤੋਂ ਉਹਨੂੰ ਜਿਹੜਾ ਪ੍ਰिवेंट ਕੀਤਾ ਜਾ ਸਕੇ ਜਿਹੜੇ ਅਸੀਂ ਨਾਕੇਬੰਦੀ ਸਾਡੇ ਵੱਲੋਂ ਜਿਹੜੇ ਹੈਗੇ ਜਿੱਥੇ ਕੋਈ ਸੁੰਸਾਨ ਏਰੀਆ ਹੈ ਜਾਂ ਜਿਹੜੇ ਪਹਿਲਾਂ ਜਿੱਥੇ ਕੋਈ ਸਨੇਚਿੰਗ ਦੇ ਪੁਆਇੰਟ ਸੀ ਉਦੇ ਮੁਤਾਬਕ ਜਿਹੜਾ ਅਸੀਂ ਜਿਹੜੇ ਹੈਗੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਜਿਹੜਾ क्राइम ਜਿਹੜਾ ਹੈਗਾ ਹੋਣ ਤੋਂ ਉਹਨੂੰ ਪਹਿਲਾਂ ਹੀ ਉਹਨੂੰ ਪ੍ਰिवेंट ਕੀਤਾ ਜਾ ਸਕਦਾ। ਇਹ ਸਾਰੇ ਜਿਵੇਂ ਵੱਲੋਂ ਹਰੇਕ ਪੁਆਇੰਟ ਤੇ ਨਾਕਾਬੰਦੀ ਹੋਊਗੀ। ਹਾਂਜੀ ਹਾਂਜੀ ਸ਼ਹਿਰ ਚ ਵੱਖ-ਵੱਖ ਜਿਹੜੀ ਹੈ ਜਗ੍ਹਾ ਤੇ ਅਸੀਂ ਜਿਹੜੀਆਂ ਬੀਟਾ ਚ ਜਿਹੜਾ ਹੈਗਾ ਪੀਸੀਆਰ ਨੂੰ ਵੰਡਿਆ ਹੋਇਆ। ਉਹ ਅਲੱਗ-ਅਲੱਗ ਅਸੀਂ ਜਿਹੜੇ ਪੁਆਇੰਟਸ ਬਣਾਏ ਹੋਏ ਆ ਤੇ ਉੱਥੇ ਜਿਹੜਾ ਹੈ ਅਲੱਗ-ਅਲੱਗ ਪੀਸੀਆਰਾਂ ਦੇ ਜਿਹੜਾ ਨਾਕਾਬੰਦੀ ਕਰਕੇ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾਂਦੀ ਹੈ ਤਾਂ ਜੋ ਜਿਹੜਾ ਹੈਗਾ ਕੋਈ ਅਨਸਖਾਮੀ ਘਟਨਾ ਵਾਪਰਨ ਤੋਂ ਰੋਕ ਡਾਕੂਮੈਂਟ ਜਿਵੇਂ ਹਾਂਜੀ ਹਾ ਇਹਦੇ ਦੌਰਾਨ ਜਿਹੜੇ ਹੈਗੇ ਵਹੀਕਲ ਜਿਹੜੇ ਹੈਗੇ ਟੂ ਵీలਰ ਹੈਗੇ ਜਿਨ੍ਹਾਂ ਦੇ ਨੰਬਰ ਪਲੇਟ ਨਹੀਂ ਲੱਗਿਆ ਹੋਈਆਂ ਜਾਂ ਸਰਕਾਰੀ ਨੰਬਰ ਪਲੇਟ ਨਹੀਂ ਹੈਗੀਆਂ ਜਾਂ ਜਿਹੜੇ ਵਹੀਕਲ ਹੈ ਜਿਨ੍ਹਾਂ ਦੇ ਜਾਲੀਆਂ ਲੱਗੀਆਂ ਹੋਈਆਂ ਹੈਗੀਆਂ ਉਹਨਾਂ ਨੂੰ ਵੈਰੀਫਾਈ ਕੀਤਾ ਜਾਂਦਾ ਜੇ ਉਹਨਾਂ ਤੇ ਕਮੀ ਪੇਸ਼ੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਜਿਹੜਾ ਹੈਗਾ ਉਹਨਾਂ ਦੇ ਟ੍ਰੈਫਿਕ ਚਲਾਨ ਐਸ ਪਰ ਜਿਹੜਾ ਆ ਆਰਟੀਆ ਉਹਦੇ ਤਹਿਤ ਕੀਤਾ ਜਾਂਦਾ ਹੈ ਕਿਸ ਤੋਂ ਲੋਕਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਸਹਿਯੋਗ ਦਾ ਕਰਨ ਲਈ ਇਹ ਲੋਕਾਂ ਨੂੰ ਇਹੀ ਮੈਸੇਜ ਹੈ ਵੀ ਜਿਹੜਾ ਇੱਕ ਤਾਂ ਜਿਹੜਾ ਹੈਗਾ ਆਮ ਤੌਰ ਤੇ ਜਿਹੜਾ ਟ੍ਰੈਂਡ ਬਣ ਗਿਆ ਕਾਲੀਆਂ ਜਾਲੀਆਂ ਦਾ ਲਾਉਣ ਦਾ ਇੱਕ ਤਾਂ ਉਹ ਤੋਂ ਪਰਹੇਜ਼ ਕਰਨ ਕਾਲੀਆਂ ਜਾਲੀਆਂ ਦਾ ਜਿਹੜਾ ਹੈਗਾ ਚਲਾਨ ਕੀਤਾ ਜਾਊਗਾ ਕੋਈ ਵੀ ਜਿਹੜਾ ਹੈ ਕਾਲੀਆਂ ਜਾਲੀਆਂ ਲਾਊਗਾ ਉਹਦੇ ਸਖਤੀ ਨਾਲ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ ਇਸ ਤੋਂ ਬਿਨਾ ਹੈਗਾ ਲੋਕਾਂ ਤੋਂ ਇਹੀ ਅਪੀਲ ਹੈ ਜੇ ਕਿਤੇ ਵੀ ਉਹਨਾਂ ਨੂੰ ਕੋਈ ਵੀ ਸ਼ੱਕੀ ਵਿਅਕਤੀ ਦਿਖਦਾ ਜਾਂ ਕੋਈ ਮੋਟਰਸਾਈਕਲ ਵਾਲਾ ਲੱਗਦਾ ਹੈਗਾ ਵੀ ਇਹ ਬੰਦਾ ਜਿਹੜਾ ਸ਼ੱਕੀ ਹੈਗਾ ਕੋਈ ਸਨੇਚਿੰਗ ਵਗੈਰਾ ਕੋਈ ਵੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਤਾਂ ਤੁਰੰਤ ਜਿਹੜਾ ਸਾਡੇ ਜਿਹੜਾ ਐਮਰਜੈਂਸੀ ਨੰਬਰ ਹੈ 112 ਜਾਂ ਸਾਡਾ ਜਿਹੜਾ ਕੰਟਰੋਲ ਰੂਮ ਦਾ ਬਠਿੰਡਾ ਦਾ ਨੰਬਰ ਹੈਗਾ 75080 09080 ਤੇ ਤੁਰੰਤ ਜਿਹੜੀ ਇਹਦੀ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਜਿਹੜਾ ਕੋਈ ਘਟਨਾ ਜਿਹੜੀ ਕੋਈ ਇਹੋ ਜਿਹਾ ਬੰਦਾ ਘਟਨਾ ਨੂੰ ਅੰਜਾਮ ਦੇਣ ਚ ਫਿਰਦਾ ਹੈ ਤੇ ਉਹਨੂੰ ਉਦੋਂ ਪਹਿਲਾਂ ਹੀ ਜਿਹੜਾ ਰੋਕਿਆ ਜਾ ਸਕੇ ਇਹ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਸ਼੍ਰੀ ਮੈਡਮ ਸ਼੍ਰੀ ਅਮਨੀਤ ਕੌਂਡਲ ਜੀ ਦੇ ਨਿਰਦੇਸ਼ਾ ਤਹਿਤ ਜਿਹੜਾ ਸ਼ਹਿਰ 'ਚ ਜਿਹੜਾ ਪੀਸੀਆਰ ਵੱਲੋਂ ਜਿਹੜਾ ਹੈਗਾ ਅਲੱਗ-ਅਲੱਗ ਟਾਈਮ ਤੇ ਜਿਹੜਾ ਕ੍ਰਿਟੀਕਲ ਟਾਈਮਸ ਹੈਗੇ ਆ ਉਹਦੇ ਜਿਹੜੇ ਆ ਵਕਫ-ਵਕ ਪੁਆਇੰਟਾਂ ਦੇ ਜਿਹੜਾ ਹੈਗੇ ਨਾਕੇਬੰਦੀ ਕਰਕੇ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਜੋ ਜਿਹੜਾ ਹੈਗਾ ਕ੍ਰਾਈਮ ਹੈ ਜਿਹੜਾ ਹੋਣ ਤੋਂ ਉਹਨੂੰ ਜਿਹੜਾ ਪ੍ਰिवेंट ਕੀਤਾ ਜਾ ਸਕਦਾ ਜਿਹੜੇ ਅਸੀਂ ਨਾਕੇਬੰਦੀ ਹੈ ਸਾਡੇ ਵੱਲੋਂ ਜਿਹੜੇ ਹੈਗੇ ਜਿੱਥੇ ਕੋਈ ਸੁੰਸਾਨ ਏਰੀਆ ਹੈ ਜਾਂ ਜਿਹੜੇ ਪਹਿਲਾਂ ਜਿੱਥੇ ਕੋਈ ਸਨੇਚਿੰਗ ਦੇ ਪੁਆਇੰਟ ਸੀ ਅਸੀਂ ਉਹਨੂੰ ਸਟੱਡੀ ਕੀਤਾ ਹੈਗਾ ਉਹਦੇ ਮੁਤਾਬਿਕ ਜਿਹੜਾ ਅਸੀਂ ਜਿਹੜੇ ਹੈਗੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਜਿਹੜਾ ਕ੍ਰਾਈਮ ਜਿਹੜਾ ਹੈਗਾ ਹੋਣ ਤੋਂ ਉਹਨੂੰ ਪਹਿਲਾਂ ਹੀ ਉਹਨੂੰ ਪ੍ਰिवेंट ਕੀਤਾ ਜਾ ਸਕਦਾ ਇਸ ਲਈ ਜਿਵੇਂ ਮੰਨ ਲਓ ਹਰੇਕ ਪੁਆਇੰਟ ਤੇ ਨਾਕਾਬੰਦੀ ਹੋਊਗੀ ਹਾਂਜੀ ਹਾਂਜੀ ਸ਼ਹਿਰ ਚ ਵੱਖ-ਵੱਖ ਜਿਹੜੀਆਂ ਜਗ੍ਹਾ ਤੇ ਅਸੀਂ ਜਿਹੜੀਆਂ ਬੀਟਾ ਚ ਜਿਹੜਾ ਹੈਗਾ ਪੀਸੀਆਰ ਨੂੰ ਵੰਡਿਆ ਹੋਇਆ ਉਹ ਅਲੱਗ-ਅਲੱਗ ਅਸੀਂ ਜਿਹੜੇ ਪੁਆਇੰਟਸ ਬਣਾਏ ਹੋਏ ਆ ਤੇ ਉਥੇ ਜਿਹੜਾ ਅਲੱਗ-ਅਲੱਗ ਪੀਸੀਆਰਾਂ ਦੇ ਜਿਹੜਾ ਨਾਕਬੰਦੀ ਕਰਕੇ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾਂਦੀ ਹੈ ਤਾਂ ਜੋ ਜਿਹੜਾ ਹੈਗਾ ਕੋਈ ਅਨਸਖਾਮੀ ਘਟਨਾ ਵਾਪਰਨ ਤੋਂ ਰੋਕਿਆ ਜਾ ਸਕੇ। ਕੋਈ ਡਾਕੂਮੈਂਟਸ ਵਗੈਰਾ ਵੀ ਹਾਂਜੀ ਹਾਂ ਇਹਦੇ ਦੌਰਾਨ ਜਿਹੜੇ ਹੈਗੇ ਵਹੀਕਲ ਜਿਹੜੇ ਹੈਗੇ ਟੂ-ਵੀਲਰ ਹੈਗੇ ਜਿਨ੍ਹਾਂ ਦੇ ਨੰਬਰ ਪਲੇਟ ਨਹੀਂ ਲੱਗਿਆ ਹੋਈਆਂ ਜਾਂ ਸਰਕਾਰੀ ਨੰਬਰ ਪਲੇਟ ਨਹੀਂ ਹੈਗੀਆਂ ਜਾਂ ਜਿਹੜੇ ਵਹੀਕਲ ਹੈ ਜਿਨ੍ਹਾਂ ਦੇ ਜਾਲੀਆਂ ਲੱਗੀਆਂ ਹੋਈਆਂ ਹੈਗੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਂਦਾ ਜੇ ਉਹਨਾਂ ਤੇ ਕਮੀ ਪੇਸ਼ੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਜਿਹੜ ਆ ਆਰਟੀਆ ਉਹਦੇ ਤਹਿਤ ਕੀਤਾ ਜਾਂਦਾ ਹੈ ਕਿਸ ਤੋਂ ਲੋਕਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਸਹਿਯੋਗ ਦਾ ਕਰਨ ਦੇ ਲਈ ਇਹ ਲੋਕਾਂ ਨੂੰ ਇਹੀ ਮੈਸੇਜ ਹੈ ਵੀ ਜਿਹੜਾ ਇੱਕ ਤਾਂ ਜਿਹੜਾ ਹੈਗਾ ਆਮ ਤੌਰ ਤੇ ਜਿਹੜਾ ਟ੍ਰੈਂਡ ਬਣ ਗਿਆ ਕਾਲੀਆਂ ਜਾਲੀਆਂ ਦਾ ਲੋਨ ਦਾ ਇੱਕ ਤਾਂ ਉਹ ਤੋਂ ਪਰਹੇਜ਼ ਕਰਨ ਕਾਲੀਆਂ ਜਾਲੀਆਂ ਦਾ ਜਿਹੜਾ ਹੈਗਾ ਚਲਾਨ ਕੀਤਾ ਜਾਊਗਾ ਕੋਈ ਵੀ ਜਿਹੜਾ ਹੈਗਾ ਕਾਲੀਆਂ ਜਾਲੀਆਂ ਲਾਊਗਾ ਉਹਦੇ ਸਖਤੀ ਨਾਲ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ ਇਸ ਤੋਂ ਬਿਨਾ ਹੈਗਾ ਲੋਕਾਂ ਤੋਂ ਇਹੀ ਅਪੀਲ ਹੈ ਜੇ ਕਿਤੇ ਵੀ ਉਹਨਾਂ ਨੂੰ ਕੋਈ ਵੀ ਸ਼ੱਕੀ ਵਿਅਕਤੀ ਦਿਖਦਾ ਜਾਂ ਕੋਈ ਮੋਟਰਸਾਈਕਲ ਵਾਲਾ ਲੱਗਦਾ ਹੈਗਾ ਵੀ ਇਹ ਬੰਦਾ ਜਿਹੜਾ ਸ਼ੱਕੀ ਹੈਗਾ ਕੋਈ ਸਨੇਚਿੰਗ ਵਗੈਰਾ ਕੋਈ ਵੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਤਾਂ ਤੁਰੰਤ ਜਿਹੜਾ ਸਾਡੇ ਜਿਹੜਾ ਐਮਰਜੈਂਸੀ ਨੰਬਰ ਹੈ 112 ਜਾਂ ਸਾਡਾ ਜਿਹੜਾ ਕੰਟਰੋਲ ਰੂਮ ਦਾ ਬਠਿੰਡਾ ਦਾ ਨੰਬਰ ਹੈਗਾ 75080 09080 ਤੇ ਤੁਰੰਤ ਜਿਹੜੀ ਇਹਦੀ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਜਿਹੜਾ ਕੋਈ ਘਟਨਾ ਜਿਹੜੀ ਕੋਈ ਇਹੋ ਜਿਹਾ ਬੰਦਾ ਘਟਨਾ ਨੂੰ ਅੰਜਾਮ ਦੇਣ ਚ ਫਿਰਦਾ ਹੈ ਤੋਂ ਉਹਨੂੰ ਉਦੋਂ ਪਹਿਲਾਂ ਹੀ ਜਿਹੜਾ ਰੋਕਿਆ ਜਾ ਸਕਦਾ ਹੈ